ਪਿਆਰੇ ਵੀਰੋ, ਬਹੁਤ ਬਹੁਤ ਸਤਿਕਾਰ ਸਹਿਤ ਗੁਰੂ ਮਹਾਰਾਜ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਹਾਣੀ ਪੜ੍ਹ ਰਿਹਾ ਸਾਂ। ਚੀਫ ਰਹੇ ਹਨ ਇਲੈਕਸ਼ਨ ਕਮਿਸ਼ਨ ਦੇ ਔਰ IAS officer ਰਹੇ ਹਨ। ਉਹ ਕਹਿੰਦੇ ਕਿ ਇੱਕ ਵਾਰ ਮੈਂ ਆਪਣੀ ਮਿਸਿਸ ਦੇ ਨਾਲ ਯੂਪੀ ਨੂੰ ਜਾ ਰਿਹਾ ਸਾਂ। ਰਸਤੇ ਵਿੱਚ ਇੱਕ ਬਹੁਤ ਸੋਹਣਾ ਆਲ੍ਹਣਾ ਕਿਸੇ ਚਿੜੀਆਂ ਦਾ ਉਹਨਾਂ ਨੂੰ ਦਿਸਿਆ। ਉਹਦੀ ਪਤਨੀ ਨੇ ਕਿਹਾ ਕਿ ਇਹ ਆਲ੍ਹਣਾ ਮੈਨੂੰ ਲਿਆ ਦਿਓ, ਮੈਂ ਘਰ ਵਿੱਚ ਇਹਦਾ ਸ਼ਿੰਗਾਰ ਕਰੂੰਗੀ। ਉਹਨਾਂ ਆਪਣੇ ਡਰਾਈਵਰ ਨੂੰ ਕਿਹਾ ਕਿ ਜਾ, ਇਹ ਲਾਹ ਕੇ ਲੈ ਆ। ਕਹਿੰਦੇ ਹਨ ਕਿ ਉਹ ਵੀ ਘਾਬਰ ਗਿਆ ਔਰ ਉਸਨੇ ਜਾ ਕੇ ਇੱਕ ਉੱਥੇ ਬੱਕਰੀਆਂ ਚਾਰਦੇ ਅਨਪੜ੍ਹ ਉਸ ਵਿਅਕਤੀ ਨੂੰ ਕਿਹਾ, ਬੱਚਾ ਸੀਗਾ ਨੌਜਵਾਨ, ਕਿ ਜਾ ਉਹ ਸਾਨੂੰ ਲਾਹ ਕੇ ਦੇ ਦੇ, ਤੈਨੂੰ 50 ਰੁਪਈਏ ਦੇ ਦਾਂਗੇ। ਉਸਨੇ ਵੇਖਿਆ ਔਰ ਬੜੇ ਸੀਰੀਅਸ ਹੋ ਕੇ ਕਹਿਣ ਲੱਗਾ ਕਿ ਨਹੀਂ ਜੀ, ਜੋ ਤੁਸੀਂ ਪੈਸੇ ਦੇਣੇ ਆ ਉਹਨਾਂ ਦਾ ਇਹ ਕੋਈ ਮੁੱਲ ਨਹੀਂ, ਇਸ ਕਰਕੇ ਇਹ ਮੈਂ ਨਹੀਂ ਉਤਾਰ ਸਕਦਾ। ਉਹ ਕਹਿਣ ਲੱਗੇ, ਕਿਉਂ? ਕਹਿਣ ਲੱਗੇ ਕਿ ਦੇਖੋ, ਇਹ ਜਿਸ ਚਿੜੀ ਦਾ ਆਲ੍ਹਣਾ ਹੈ, ਉਹਦੇ ਵਿੱਚ ਬੱਚੇ ਹਨ, ਉਹ ਸ਼ਾਮ ਤੱਕ ਬੱਚਿਆਂ ਲਈ ਆਪਦਾ ਖਾਣਾ ਲਿਆਏਗੀ, ਲੇਕਿਨ ਜਦੋਂ ਉਸਨੇ ਵੇਖਿਆ ਕਿ ਇੱਥੇ ਮੇਰਾ ਘਰ ਉਜੜ ਗਿਆ ਹੈ, ਤਾਂ ਉਹ ਕੀ ਕਰੇਗੀ? ਇਸ ਕਰਕੇ ਉਹਨੇ ਆਲ੍ਹਣਾ ਕਿੰਨੀ ਮਿਹਨਤ ਨਾਲ ਬਣਾਇਆ ਔਰ ਇਸ ਆਲ੍ਹਣੇ 'ਚ ਉਸਨੇ ਬੱਚੇ ਦਿੱਤੇ। ਪਿਆਰੇ ਵੀਰੋ, ਇਹ ਕੋਈ ਛੋਟੀ ਗੱਲ ਨਹੀਂ ਕਿ ਉਹਨਾਂ ਦੇ ਮਨ ਵਿੱਚ ਇਹ ਗੱਲ ਆਈ ਕਿ ਮੈਂ IAS ਹੋ ਕੇ ਇਸ ਨੂੰ ਅਹਿਸਾਸ ਨਹੀਂ ਕਰ ਸਕਿਆ, ਇੱਕ ਅਨਪੜ੍ਹ ਵਿਅਕਤੀ ਨੇ ਇੰਨਾ ਵੱਡਾ ਅਹਿਸਾਸ ਕੀਤਾ ਹੈ ਜਿਸ ਦਾ ਮੈਂ ਕੋਈ ਦੇਣਾ ਵੀ ਨਹੀਂ ਦੇ ਸਕਦਾ ਔਰ ਜਿਸ ਬਾਰੇ ਸੋਚ ਕੇ ਵੀ ਕਮਾਲ ਹੋ ਜਾਂਦੀ ਹੈ। ਜਦੋਂ ਅਸੀਂ ਇਸ ਪਾਸੇ ਵੱਲ ਵਧਦੇ ਹਾਂ ਕਿ ਬਹੁਤ ਪੜ੍ਹਿਆ ਲਿਖਿਆ ਵਿਅਕਤੀ ਕਿਸੇ ਚੀਜ਼ ਦੀ ਅਗਵਾਈ ਕਰਨ ਵਾਲਾ ਹੋ ਸਕਦਾ ਹੈ, ਤਾਂ ਇਹ ਸਾਡੇ ਮਨ ਦਾ ਇੱਕ ਵਹਿਮ ਹੈ। ਵਹਿਮ ਇਸ ਕਰਕੇ ਹੈ ਕਿ ਉਹਦੀ ਮਾਨਸਿਕ ਦਸ਼ਾ ਨੂੰ ਅਸੀਂ ਸਮਝ ਨਹੀਂ ਸਕਦੇ, ਮਹਿਸੂਸ ਨਹੀਂ ਕਰ ਸਕਦੇ ਕਿ ਉਹ ਆਂਤਰਿਕ ਤੌਰ ਤੇ ਕੈਸਾ ਹੈ। ਉਸਦੇ ਥਾਟਸ, ਮਾਈਂਡ ਵਿੱਚ ਕਿਸ ਤਰ੍ਹਾਂ ਦੇ ਹਨ, ਉਹ ਚੰਗਾ ਕਰਦਾ ਹੈ ਕਿ ਬੁਰਾ ਕਰਦਾ ਹੈ, ਉਹਦੀ ਕੀ ਸਥਿਤੀ ਹੈ। ਐਜੂਕੇਸ਼ਨ ਇਹ ਸਭ ਕੁਝ ਨਹੀਂ ਸਿਖਾਉਂਦੀ। ਇਹ ਵਾਤਾਵਰਨ, ਵਿੱਦਿਆ ਦਾ ਖੇਤਰ ਇਸ ਦੇ ਵਿੱਚ ਮਾਮੂਲੀ ਰੋਲ ਅਦਾ ਕਰਦਾ ਹੈ, ਬਲਕਿ ਜਿਸ ਤਰ੍ਹਾਂ ਦੇ ਵਾਤਾਵਰਨ ਵਿੱਚ ਕੋਈ ਵਿਅਕਤੀ ਰਹਿੰਦਾ ਹੈ, ਉਸ ਤਰ੍ਹਾਂ ਦਾ ਵਾਤਾਵਰਨ ਹੀ ਉਹ ਵਿਅਕਤੀ ਗ੍ਰਹਿਣ ਕਰਦਾ ਹੈ। ਚਾਹੇ ਆਈਏਐਸ ਹੋ ਜੇ, ਚਾਹੇ ਆਈਪੀਐਸ ਹੋ ਜੇ, ਚਾਹੇ ਕੋਈ ਮੰਤਰੀ ਬਣ ਜੇ, ਚਾਹੇ ਕੋਈ ਅਫੀਸਰ ਬਣ ਜਾਵੇ, ਲੇਕਿਨ ਉਹਦੀ ਉਹ ਜੋ ਮਨ ਦੀ ਤਬਦੀਲੀ ਹੈ, ਉਹ ਕਦੇ ਵੀ ਵੱਖਰੀ ਨਹੀਂ ਕੀਤੀ ਜਾ ਸਕਦੀ। ਅਸੀਂ ਰੋਜ਼ ਆਪਣੇ ਸਮਾਜ ਵਿੱਚ ਵੇਖਦੇ ਹਾਂ ਕਿ ਕਿਸ ਤਰ੍ਹਾਂ ਇੱਕ ਹਾਈਲੀ ਥਾਂ ਤੇ ਲੱਗੇ ਹੋਏ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਸੇ ਨੂੰ ਨਸ਼ਾ ਤਸਕਰ ਨੂੰ, ਕਿਸੇ ਨੂੰ ਜੇਲ੍ਹਾਂ ਵਿੱਚ ਟੈਲੀਫੋਨ ਦੇਣ ਲਈ, ਨਸ਼ੇ ਦੇਣ ਲਈ ਉਹ ਵਿਅਕਤੀ ਜਿਹੜੇ ਉਸ ਜੇਲ੍ਹ ਦੇ ਮਾਲਕ ਦੇ ਤੌਰ ਤੇ ਕੰਮ ਕਰਦੇ ਹਨ, ਉਹਨਾਂ ਨੂੰ ਉਸ ਜੇਲ੍ਹ ਵਿੱਚੋਂ ਸਸਪੈਂਡ ਕਰਨਾ, ਆਈਪੀਐਸ ਅਫਸਰਾਂ ਨੂੰ ਸਸਪੈਂਡ ਕਰਨਾ, ਬੜੇ ਬੜੇ ਅਫੀਸਰ ਵਿਜੀਲੈਂਸ ਵੱਲੋਂ ਰਿਸ਼ਵਤ ਲੈਂਦੇ ਫੜੇ ਜਾਣੇ, ਇਹ ਸਾਰਾ ਕੁਝ ਜਿਹੜਾ ਹੈ, ਇਹ ਜੇ ਅਸੀਂ ਇਹ ਕਹੀਏ ਕਿ ਸ਼ਾਇਦ ਵਿੱਦਿਆ ਦੇ ਨਾਲ ਮਨੁੱਖ ਨੂੰ ਆ ਜਾਵੇ ਜਾਂ ਵਿੱਦਿਆ ਇਸ ਨੂੰ ਕਰ ਦੇਵੇ, ਤਾਂ ਇਹਦਾ ਅਹਿਸਾਸ ਨਹੀਂ ਹੋ ਸਕਦਾ। ਮਾਨਵਤਾ ਨੂੰ ਮਾਰਨ ਲਈ ਅਸੀਂ ਬੜੇ ਵੱਡੇ ਵੱਡੇ ਲੋਕ ਵੇਖਦੇ ਹਾਂ, ਚਾਹੇ ਉਹ ਔਰੰਗਜ਼ੇਬ ਹੋਵੇ, ਚਾਹੇ ਉਹ ਪੰਚਮ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਬਿਠਾਉਣ ਵਾਲਾ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਉਸ ਦੀ ਰੱਖਿਆ, ਉਸ ਦੀ ਸਹਿਯੋਗ ਦੇਣ ਵਾਲਾ ਕੋਈ ਚੰਦੂ ਵਰਗਾ ਵਿਅਕਤੀ ਹੋਵੇ। ਤੋ ਇਹ ਬੜੇ ਵੱਡੀਆਂ ਵੱਡੀਆਂ ਚੀਜ਼ਾਂ ਅਸੀਂ ਸਮਾਜ ਵਿੱਚ ਵਿਚਰਦੀਆਂ ਵੇਖਦੇ ਹਾਂ। ਵਜ਼ੀਰ ਖਾਨ ਨੇ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚੁਣਿਆ, ਉਹਦੇ ਮਨ 'ਚ ਕੀ ਅਸਰ ਆਇਆ ਹੋਊਗਾ ਕਿ 4 ਸਾਲ ਜਾਂ 7 ਸਾਲ ਜਾਂ 5 ਸਾਲ ਦੇ ਬੱਚੇ ਨੂੰ ਮੈਂ ਨੀਹਾਂ 'ਚ ਚਿਣਵਾ ਦੇਵਾਂ, ਇਹ ਇੱਕ ਛੋਟੀ ਗੱਲ ਨਹੀਂ। ਸੋ ਮਾਨਸਿਕ ਤੌਰ ਤੇ ਮਨੁੱਖ ਦੀ ਜੋ ਅਕਲ ਹੈ, ਉਹ ਕੁਦਰਤ ਦੀ, ਪਰਮਾਤਮਾ ਦੀ ਦੇਣ ਹੈ, ਜੋ ਪਰਮਾਤਮਾ ਦਿੰਦਾ ਹੈ। ਜੇ ਕਹੀਏ ਅਸੀਂ ਕਿ ਵਿੱਦਿਆ ਦੇ ਨਾਲ ਅਸੀਂ ਬੜੇ ਅੱਛੇ ਆਦਮੀ ਬਣ ਜਾਵਾਂਗੇ, ਅਸੀਂ ਬਹੁਤ ਕੁਝ ਕਰ ਲਵਾਂਗੇ, ਤਾਂ ਇਹ ਕੋਈ ਐਡੀ ਵੱਡੀ ਗੱਲ ਨਹੀਂ। ਇੱਥੇ ਵੱਡੇ ਵੱਡੇ ਵਿਅਕਤੀ ਵੇਖੇ ਹਨ ਜਿਹੜੇ ਮਾਨਸਿਕ ਤੌਰ ਤੇ ਇੰਨੇ ਕੁ ਉਹ ਤੇਜ਼ ਤਰਾਰ ਹਨ ਨੈਗੇਟਿਵਿਟੀ ਵਿੱਚ ਕਿ ਉਹਨਾਂ ਦਾ ਸ਼ਬਦਾਂ ਵਿੱਚ, ਬੋਲਾਂ ਵਿੱਚ ਕੋਈ ਵੀ ਕਿਸੇ ਵੀ ਕਿਸਮ ਦਾ ਵਿਆਖਿਆ ਨਹੀਂ ਕੀਤੀ ਜਾ ਸਕਦੀ।
ਕੁਝ ਵਿਅਕਤੀ ਹਨ ਜਿਹੜੇ ਸੱਤਾ ਤੇ ਕੋਈ ਪ੍ਰਾਪਤ ਹੋ ਜਾਂਦੇ ਹਨ, ਜਿਨ੍ਹਾਂ ਨੂੰ ਸੱਤਾ ਪ੍ਰਾਪਤ ਹੋ ਜਾਂਦੀ ਹੈ, ਉਹ ਸਮਝਦੇ ਹਨ ਕਿ ਮੇਰੇ ਵਰਗਾ ਕੋਈ ਹੋਰ ਨਹੀਂ, ਮੇਰੇ ਤੋਂ ਇਲਾਵਾ ਇਹ ਸੱਤਾ ਕਿਸੇ ਨੂੰ ਮਿਲਣੀ ਨਹੀਂ, ਕਿਉਂਕਿ ਉਹਦੀ ਮਾਨਸਿਕ ਸੋਚ ਐਸੀ ਹੈ। ਲੇਕਿਨ ਕੁਦਰਤ ਨੇ ਜੇ ਉਸ ਨੂੰ ਕੋਈ ਮੌਕਾ ਦੇ ਦਿੱਤਾ ਹੈ, ਸਮਾਂ ਦੇ ਦਿੱਤਾ ਹੈ, ਤਾਂ ਉਸ ਸਮੇਂ ਦੀ ਜੋ ਯੂਜ਼ ਹੈ ਉਸ ਸਮੇਂ ਦਾ, ਉਹ ਕਿਸ ਤਰ੍ਹਾਂ ਕਰਦਾ ਹੈ, ਇਹ ਵੀ ਅਸੀਂ ਸਮਾਜ ਵਿੱਚ ਵਿਚਰਦਿਆਂ ਵੇਖਦੇ ਹਾਂ। ਕੁਝ ਵਿਅਕਤੀ ਐਸੇ ਹਨ ਜਿਹੜੇ ਅੱਤ ਦੇ ਗਰੀਬ ਹੋਣ ਦੇ ਬਾਵਜੂਦ ਵੀ, ਅੱਤ ਦੇ ਮਾੜੇ ਹੋਣ ਦੇ ਬਾਵਜੂਦ ਵੀ ਉਹ ਇਹ ਸਮਾਜ ਦੀ ਸੇਵਾ ਕਰਦੇ ਨਜ਼ਰ ਆਉਂਦੇ ਹਨ। ਉਹ ਵਿਅਕਤੀ ਜਿਨ੍ਹਾਂ ਦੇ ਪਾਸ ਕੀਮਤੀ ਆਪਣਾ ਖਾਣ ਜੋਗਾ ਕੁਝ ਹੈ, ਉਹ ਵੀ ਕਿਸੇ ਗਰੀਬ ਦੀ ਸੇਵਾ ਕਰਨ ਦੇ ਸਮਰੱਥ ਹੋ ਜਾਂਦੇ ਹਨ, ਜੇ ਮਾਨਸਿਕ ਤੌਰ ਤੇ ਉਹਨਾਂ ਦਾ ਮਨ ਧਰਮ ਦੇ ਇਸ ਖੇਤਰ ਵਿੱਚ, ਇਸ ਪਾਸੇ ਵੱਲ ਲੱਗਦਾ ਹੋਵੇ। ਸਮਾਜ ਸੇਵਾ ਵਿੱਚ ਕੰਮ ਕਰਨ ਲਈ ਜੇਕਰ ਕੋਈ ਮਾਰਗਦਰਸ਼ਕ ਬਣ ਸਕਦਾ ਹੈ, ਤਾਂ ਉਹ ਧਰਮ ਦੀ ਇੱਕ ਪ੍ਰਵਿਰਤੀ ਹੈ, ਜਿਹਦੇ ਵਿੱਚ ਆ ਕੇ ਮਾਨਵ ਇਹ ਸੋਚਦਾ ਹੈ ਕਿ ਮੈਂ ਇਸ ਸੰਸਾਰ ਵਿੱਚ ਸਦਾ ਨਹੀਂ ਰਹਿਣਾ। ਜਿੰਨਾ ਕੁ ਕੁਝ ਦਿਸਦਾ ਹੈ ਸਾਨੂੰ, ਜਿੰਨਾ ਕੁ ਕੁਝ ਅਸੀਂ ਸੰਸਾਰ ਤੇ ਵਿਚਰਦਾ ਵੇਖਦੇ ਹਾਂ, ਉਹਦੇ ਵਿੱਚ ਕਈ ਵਿਅਕਤੀ ਆਪਣੀ ਮੌਤ ਤੱਕ ਆਪਣੀਆਂ ਜਾਇਦਾਦਾਂ ਬਣਾਉਣ ਲਈ, ਪੈਸੇ ਇਕੱਠੇ ਕਰਨ ਲਈ ਲਗਾਤਾਰ ਲੱਗੇ ਰਹਿੰਦੇ ਹਨ। ਲੇਕਿਨ ਹੈਰਾਨੀ ਦੀ ਗੱਲ ਇਹ ਹੈ ਕਿ ਕੁਝ ਵਿਅਕਤੀ ਮੈਂ ਇਹ ਵੇਖੇ ਹਨ ਜਿਹੜੇ ਸਾਰੀ ਉਮਰ ਸਰਵਿਸ ਕਰਦੇ ਰਹੇ ਹਨ, ਉਹਨਾਂ ਬਣਾਇਆ ਕੱਖ ਨਹੀਂ, ਸਿਰਫ ਬੱਚਿਆਂ ਦੀ ਪਾਲਣਾ ਪੋਸ਼ਣਾ ਕੀਤੀ, ਉਹਨਾਂ ਨੂੰ ਬਾਹਰ ਭੇਜ ਦਿੱਤਾ ਔਰ ਆਪ ਇਸ ਸੰਸਾਰ ਤੋਂ ਵਿਦਾ ਹੋ ਗਏ। ਹੁਣ ਦੋਨਾਂ ਦਾ ਫਰਕ ਦੇਖੋ, ਇੱਕ ਵਿਅਕਤੀ ਨੇ ਕਰੋੜਾਂ ਅਰਬਾਂ ਦੀ ਜਾਇਦਾਦ ਬਣਾ ਕੇ ਆਪਣੇ ਪਰਿਵਾਰ ਨੂੰ ਦੇਣ ਦਾ ਯਤਨ ਕੀਤਾ ਹੈ, ਲੇਕਿਨ ਉਹ ਸਵਾਸਾਂ ਦੇ ਜਿੰਨੇ ਉਸ ਪ੍ਰਮਾਤਮਾ ਨੇ ਬਖਸ਼ੇ ਹਨ, ਉਸ ਤੋਂ ਵੱਧ ਉਹ ਕੁਝ ਨਹੀਂ ਕਰ ਸਕਿਆ। ਉਦੋਂ ਤੱਕ ਉਹ ਇਸ ਸੰਸਾਰ ਵਿੱਚ ਰਹਿੰਦਾ ਹੋਇਆ ਆਪਣੀ ਉਸ ਜਾਇਦਾਦ ਨਾਲ ਜੁੜਿਆ ਹੈ। ਜਦ ਕਿ ਦੂਸਰਾ ਵਿਅਕਤੀ ਜਿਹੜਾ ਸੰਸਾਰ ਵਿੱਚ ਵਿਚਰਦਾ ਹੈ, ਜਿਹਦੇ ਪਾਸ ਕੋਈ ਪੈਸਾ ਨਹੀਂ, ਲੇਕਿਨ ਮਾਨਸਿਕ ਤੌਰ ਤੇ ਉਹਦੀ ਸਾਧਨਾ ਜਿਹੜੀ ਹੈ ਉਹ ਇਸ ਗਰੀਬੀ ਵੱਲ ਵੀ ਹੈ, ਇਸ ਮਾੜੇ ਵਿਅਕਤੀਆਂ ਵੱਲ ਵੀ ਹੈ। ਇਸੇ ਕਰਕੇ ਅੱਜ ਸੰਸਾਰ ਵਿੱਚ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਬਿਰਧ ਘਰ ਖੁੱਲ੍ਹੇ ਹਨ। ਮੈਂ ਥੋੜ੍ਹਾ ਜਿਹਾ ਬਿਰਧ ਘਰਾਂ ਦਾ ਜ਼ਿਕਰ ਇਸ ਕਰਕੇ ਕਰਨਾ ਚਾਹੁੰਦਾ ਹਾਂ ਕਿ ਬਹੁਤ ਸਾਰੇ ਬਿਰਧ ਮੈਨੂੰ ਐਸੇ ਵੀ ਮਿਲੇ ਹਨ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਬੱਚੇ ਹਨ, ਆਫੀਸਰ ਹਨ, ਕੋਈ ਬਾਹਰ ਹੈ, ਕੋਈ ਲੜਕੀਆਂ ਹਨ, ਲੜਕੀਆਂ ਬਹੁਤ ਅਮੀਰ ਘਰਾਂ ਦੀਆਂ ਹਨ, ਲੇਕਿਨ ਉਹ ਬਜ਼ੁਰਗ ਵਿਅਕਤੀ ਜੇ ਤੇ ਉਹਦਾ ਕੋਈ ਘਰ ਵਾਲਾ ਮਰ ਗਿਆ ਹੈ ਜਾਂ ਕਿਸੇ ਦੀ ਪਤਨੀ ਮਰ ਗਈ ਹੈ, ਤਾਂ ਬੱਚਿਆਂ ਨੇ ਉਸ ਨੂੰ ਪਾਲਣ ਦੀ ਬਜਾਏ, ਉਸ ਨੂੰ ਉਹਦੀ ਜ਼ਿੰਦਗੀ ਦਾ ਰੁਜ਼ਗਾਰ ਦੇਣ ਦੀ ਬਜਾਏ, ਜੋ ਕੁਝ ਉਸ ਨੇ ਆਪਣੀ 12, 14, 15 ਸਾਲ ਦੀ ਉਮਰ ਤੋਂ ਲੈ ਕੇ ਆਪਦੀ ਮੌਤ ਤੱਕ ਕੀਤਾ, ਉਹਦੇ ਵਿੱਚ ਕੋਈ ਉਹਦਾ ਦਖਲ ਨਹੀਂ ਹੁੰਦਾ।
ਲੇਕਿਨ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਇਹ ਨਹੀਂ ਸਮਝਦਾ ਕਿ ਕੱਲ੍ਹ ਨੂੰ ਮੇਰੇ ਬੱਚੇ ਜਿਹੜੇ ਹਨ, ਉਹ ਵੀ ਮੇਰਾ ਹੀ ਵਿਵਹਾਰ ਕਰਨਗੇ, ਜੋ ਕੁਝ ਮੈਂ ਕਰ ਰਿਹਾ, ਜੋ ਕੁਝ ਆਪਣੇ ਮਾਂ-ਬਾਪ ਨਾਲ ਉਹਨਾਂ ਦੀ ਰੱਖਿਆ ਲਈ ਕਰ ਰਿਹਾ। ਬਿਰਧ ਘਰਾਂ ਦੇ ਵਿੱਚ ਜਾ ਕੇ ਮਾਨਸਿਕ ਤੌਰ ਤੇ ਇੱਕ ਸੋਚ ਐਸੀ ਬਣ ਜਾਂਦੀ ਹੈ, ਜਿਹਦੇ ਨਾਲ ਉੱਥੇ ਵਿਚਰਦਿਆਂ, ਉਹਨਾਂ ਵਿਅਕਤੀਆਂ ਨਾਲ ਗੱਲ ਕਰਦਿਆਂ ਮਾਨਸਿਕ ਤੌਰ ਤੇ ਇੱਕ ਦੁੱਖ ਲੱਗਦਾ ਹੈ ਔਰ ਉਹਦੇ ਬਾਰੇ ਵਾਰ-ਵਾਰ ਇਹ ਸੋਚੀਦਾ ਹੈ ਕਿ ਇਹ ਬੱਚੇ ਜਿਹੜੇ ਹਨ, ਇਹਨਾਂ ਦੇ ਇਹ ਕੀ ਕਰਦੇ ਹੋਣਗੇ, ਇਹਨਾਂ ਨੇ ਕਿਸ ਤਰ੍ਹਾਂ ਪਾਲਿਆ। ਇੱਕ ਉੱਥੇ ਮਾਤਾ ਮਿਲੀ ਜਿਹਦਾ ਘਰ ਵਾਲਾ ਛੋਟੀ ਉਮਰ 'ਚ ਚਲੇ ਗਿਆ, ਲੇਕਿਨ ਉਹਦੇ ਦੋ ਬੱਚੇ ਸਨ। ਉਹਨੇ ਉਹ ਦੋ ਬੱਚੇ ਬੜੀ ਮਿਹਨਤ ਨਾਲ, ਮਿਹਨਤ ਕਰਕੇ ਉਹਨਾਂ ਨੂੰ ਇਸ ਪੱਧਰ ਤੱਕ ਪਹੁੰਚਾਇਆ ਕਿ ਉਹ ਆਫੀਸਰ ਬਣ ਗਏ। ਲੇਕਿਨ ਜਦੋਂ ਵਿਆਹੇ ਵਰੇ ਗਏ, ਸਭ ਕੁਝ ਹੋ ਗਿਆ, ਉਹਨਾਂ ਨੇ ਆਪਦੀ ਮਾਂ ਨੂੰ ਘਰ ਰੱਖਣਾ ਸਵੀਕਾਰ ਨਹੀਂ ਕੀਤਾ, ਬਲਕਿ ਥੋੜ੍ਹੇ ਜਿਹੇ ਪੈਸੇ ਦੇਣ ਦੀ ਗੱਲ ਕਰਕੇ ਉਹਨਾਂ ਨੂੰ ਇੱਕ ਬਿਰਧ ਘਰ ਵਿੱਚ ਦਾਖਲ ਕਰਾ ਦਿੱਤਾ। ਵੈਸੇ ਵਿਅਕਤੀ, ਉਹਨਾਂ ਦੀ ਸੋਚ ਜਿਹੜੀ ਮੈਂ ਸ਼ੁਰੂ 'ਚ ਕੀਤੀ ਸੀ ਕਿ ਉਹਦੇ 'ਚ IAS, chief commissioner ਚੋਣਾਂ ਨੇ ਇਹ ਸੋਚਿਆ ਕਿ ਕੀ ਬਣਿਆ। ਮੈਂ IAS ਕਰਕੇ ਵੀ ਇੱਕ ਛੋਟੀ ਜਿਹੀ ਗੱਲ ਨਹੀਂ ਕਿ ਉਹਦਾ ਮਤਲਬ ਕੀ ਸੀ, ਕਿਸੇ ਦਾ ਘਰ ਬਰਬਾਦ ਕਰਨਾ, ਲੁੱਟਣਾ, ਖੋਹਣਾ ਕਰਨਾ। ਜੇਕਰ ਮੰਨ ਲਓ ਉਹ ਚਿੜੀ ਉਹ ਘਰ ਲੈ ਆਉਂਦੇ ਜਿਹਦੇ 'ਚ ਉਹਨੇ ਚਿੜੀ ਨੇ ਬੱਚੇ ਦਿੱਤੇ ਸੀ, ਤਾਂ ਤੁਸੀਂ ਕੀ ਅੰਦਾਜ਼ਾ ਲਾ ਸਕਦੇ ਹੋ ਕਿ ਉਸ ਜਾਨਵਰ ਦੇ ਮਨ ਵਿੱਚ ਕੀ ਆਉਂਦਾ ਹੋਏਗਾ? ਅਸੀਂ ਸਮਝਦੇ ਹਾਂ ਕਿ ਸਿਰਫ ਉਹ ਬੋਲ ਨਹੀਂ ਸਕਦੇ, ਲੇਕਿਨ ਉਹਨਾਂ ਦੀ ਸੋਚ, ਉਹਨਾਂ ਦਾ ਪਿਆਰ, ਉਹਨਾਂ ਦਾ ਆਪਸੀ ਮਿਲਣ, ਚਾਹੇ ਉਹ ਉਹਨਾਂ ਦੇ ਬੱਚੇ ਹਨ, ਉਹ ਸਾਰਾ ਕੁਝ ਉਹਨਾਂ ਨਾਲ ਹੈ। ਕਿਸ ਤਰ੍ਹਾਂ ਸੇਵਾ ਕਰਦੇ ਹਨ, ਕਿਵੇਂ ਆਲ੍ਹਣਾ ਬਣਾਉਂਦੇ ਹਨ, ਕੱਲਾ ਕੱਲਾ ਤੀਲਾ ਲੈ ਕੇ ਕਿਸ ਤਰ੍ਹਾਂ ਉਸ ਨੂੰ ਜੋੜ ਕੇ ਉਸ ਦਾ ਆਲ੍ਹਣਾ ਬਣਾਉਂਦੇ ਹਨ। ਸਾਡੇ ਲਈ ਵੀ ਇਹ ਇੱਕ ਮਿਸਾਲ ਹੈ ਕਿ ਸਾਡੇ ਮਾਂ ਪਿਓ ਨੇ ਸਾਡੇ ਲਈ ਜਾਂ ਸਾਡੇ ਕਿਸੇ ਰਖਵਾਲੇ ਨੇ ਸਾਡੇ ਲਈ ਆਹ ਕੰਮ ਕੀਤਾ, ਇੰਨਾ ਕੀਤਾ, ਇੰਨੀ ਮਿਹਨਤ ਕੀਤੀ ਔਰ ਉਹ ਇਹ ਸਾਨੂੰ ਇਸ ਪੱਧਰ ਤੱਕ ਲਾਏ ਆ, ਤੇ ਅਸੀਂ ਕਿਉਂ ਨਹੀਂ ਕਰਦੇ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵਿੱਚ ਮਲਕ ਭਾਗੋ ਨੂੰ ਪ੍ਰਵਾਨ ਨਹੀਂ ਕੀਤਾ ਗਿਆ, ਭਾਈ ਲਾਲੋ ਨੂੰ ਪ੍ਰਵਾਨ ਕੀਤਾ ਗਿਆ, ਜਿਹੜੇ ਆਪਣੇ ਹੱਥੀਂ ਮਿਹਨਤ ਕਰਦੇ ਸਨ। ਇਹ ਇੱਕ ਪ੍ਰਤੀਕ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਮਾਜ ਦੇ ਲੋਕਾਂ ਨੂੰ ਇਹ ਇੱਕ ਪ੍ਰਤੀਕ ਦਿੱਤਾ ਹੈ ਕਿ ਯਾਦ ਰੱਖਿਓ, ਕਿਸੇ ਅਮੀਰ ਆਦਮੀ ਦੇ ਨਹੀਂ, ਉਸ ਵਿਅਕਤੀ ਦੀ ਜਿਹੜਾ ਕਿਰਤ ਕਰਦਾ ਹੈ, ਉਸ ਕਿਰਤ ਦੀ ਕਮਾਈ ਜਿਹੜੀ ਹੈ ਉਹ ਖਾਂਦਾ ਹੈ, ਉਹ ਵਿਅਕਤੀ ਹੀ ਇਸ ਸੰਸਾਰ ਵਿੱਚ ਮਹਾਨ ਹੈ।
ਤੋ ਇਹ ਸਾਰੀ ਸੇਵਾ ਕੀਤੀ ਗਈ ਗੁਰਬਾਣੀ ਦੇ ਉਸ ਅੰਸਰ ਨੇ, ਜਿਹਦੇ ਵਿੱਚ ਬਾਅਦ ਦੇ ਵਿੱਚ ਅਸੀਂ ਅੱਜ ਵੇਖਦੇ ਹਾਂ ਕਿ ਸਾਰੇ ਸੰਸਾਰ ਵਿੱਚ ਲੰਗਰ, ਗੁਰੂ ਕੇ ਲੰਗਰ, ਚਾਹੇ ਨੇਪਾਲ ਹੋਵੇ, ਚਾਹੇ ਕਿਸੇ ਅਮਰੀਕਾ ਦਾ ਦੇਸ਼ ਹੋਵੇ, ਚਾਹੇ ਕੈਨੇਡਾ ਦਾ ਦੇਸ਼ ਹੋਵੇ, ਕਿਸ ਤਰ੍ਹਾਂ ਲੰਗਰ ਲੱਗਦੇ ਹਨ, ਕਿਵੇਂ ਲੋਕਾਂ ਨੂੰ ਖਾਣਾ ਪਾਣੀ ਦਿੱਤਾ ਜਾਂਦਾ ਹੈ, ਇਹ ਅੱਜ ਸਿੱਖ ਕੌਮ, ਸਿੱਖ ਪੰਥ ਦੀ ਇੱਕ ਉਦਾਹਰਣ ਹੈ। ਹਾਂ, ਜੇ ਮਾਨਸਿਕ ਸੱਟ ਵੱਜ ਰਹੀ ਹੈ ਤੇ ਇਸ ਕਰਕੇ ਵੱਜ ਰਹੀ ਹੈ ਕਿ ਜੋ ਕੁਝ ਅੱਜ ਸਾਡੇ ਪ੍ਰਬੰਧਕ ਕਰ ਰਹੇ ਹਨ ਉਹ ਸਹਿਣਯੋਗ ਨਹੀਂ, ਉਹ ਐਸਾ ਨਹੀਂ ਹੈ ਜਿਹਦੇ ਨਾਲ ਕੋਈ ਸਿੱਖ ਪੰਥ ਦੀ ਮਰਿਆਦਾ ਜਿਹੜੀ ਹੈ ਉਹ ਕਾਇਮ ਹੋਏਗੀ। ਇਸ ਕਰਕੇ ਇਹ ਮਾਨਸਿਕ ਦੁੱਖ ਅੱਜ ਹੈ, ਲੇਕਿਨ ਅਸੀਂ ਉਸ ਲੜੀ ਨਾਲੋਂ, ਉਸ ਜਥੇਬੰਦੀ ਨਾਲੋਂ ਇੰਨੇ ਕੁ ਦੂਰ ਹਾਂ ਕਿ ਠੀਕ ਹੈ, ਪਰਮਾਤਮਾ ਦੀ ਕਿਰਪਾ ਹੈ ਕਿ ਗੁਰੂ ਘਰ ਨੂੰ ਮੰਨਣਾ, ਗੁਰੂ ਘਰ ਅੱਗੇ ਨਤਮਸਤਕ ਹੋਣਾ, ਸਿਰਫ ਇਹੀ ਤੁਹਾਡੇ ਉੱਥੇ ਹੋਣਾ ਚਾਹੀਦਾ ਹੈ। ਕਿਸੇ ਜਥੇਬੰਦੀ ਬਾਰੇ ਕੋਈ ਵਿਚਾਰ, ਕੋਈ ਖਿਆਲ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ। ਔਰ ਇਹੀ ਗੱਲ ਹੈ ਕਿ ਕੋਈ ਵਿਅਕਤੀ ਚਾਹੇ ਉਹ ਕਿਸੇ ਵੀ ਅਹੁਦੇ ਤੇ ਪਹੁੰਚ ਜੇ, ਜਦੋਂ ਉਹਦੇ ਮਾਨਸਿਕ ਸੋਚ ਉਹਦੀ ਖਰਾਬ ਹੈ ਔਰ ਉਹ ਆਪਣੇ ਕਿਸੇ ਸਾਥੀਆਂ ਨੂੰ ਜਿਹੜੇ ਸੱਚ ਬੋਲਦੇ ਹਨ ਬਾਹਰ ਕੱਢ ਦਿੰਦਾ ਹੈ, ਚਾਹੇ ਉਹ ਰਾਜਨੀਤੀ ਹੈ, ਚਾਹੇ ਉਹ ਕੋਈ ਸੰਸਥਾ ਹੈ, ਚਾਹੇ ਕੋਈ ਹੈ, ਜਦੋਂ ਉਹ ਬਾਹਰ ਕੱਢ ਦਿੰਦਾ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਉਹਦਾ ਸੱਚ ਸਹਿਣ ਕਰਨ ਦੇ ਸਮਰੱਥ ਨਹੀਂ, ਔਰ ਪਾਤਸ਼ਾਹ ਫਿਰ ਉਸ ਨੂੰ ਵੀ ਇਸ ਦੀ ਸਜ਼ਾ ਦਿੰਦਾ ਹੈ। ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਨ, ਅਸੀਂ ਮਾਨਸਿਕ ਤੌਰ ਤੇ ਉਸ ਵਿਚਾਰਧਾਰਾ ਨਾਲ ਜੁੜੀਏ ਜਿਹੜੀ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਪਾਵਨ ਬਾਣੀ ਵਿੱਚ ਦਿੱਤੀ ਹੈ। ਕਿਸੇ ਦਾ ਘਰ ਉਜਾੜਨਾ ਜਾਂ ਕਿਸੇ ਦੀਆਂ ਸੋਚਾਂ ਨੂੰ ਸੱਟ ਮਾਰਨੀ, ਇਹ ਕਿੱਡੀ ਦੁਖਦਾਈ ਗੱਲ ਹੈ। ਤੁਸੀਂ ਸਮਝਦੇ ਹੋ ਕਿ ਕਿਸੇ ਵਿਅਕਤੀ ਦੀ ਸੋਚ ਜੋ ਇੱਕ ਬਹੁਤ ਉੱਚੇ ਪੱਧਰ ਦੀ ਹੈ, ਜਦੋਂ ਤੁਸੀਂ ਉਸ ਨੂੰ ਕੋਈ ਸੱਟ ਮਾਰ ਕੇ ਉਸ ਦੀ ਉਲੰਘਣਾ ਕਰਦੇ ਹੋ ਤਾਂ ਇਹ ਵੀ ਇੱਕ ਬਹੁਤ ਮਾੜੀ ਗੱਲ ਹੈ। ਯਾਦ ਰੱਖੋ, ਕਿਸੇ ਦੀ ਨਿੰਦਿਆ ਕਰਨ ਲੱਗਿਆਂ, ਚੁਗਲੀ ਕਰਨ ਲੱਗਿਆਂ, ਕਿਸੇ ਨੂੰ ਮਾੜਾ ਕਹਿਣ ਲੱਗਿਆਂ ਆਪਣੇ ਅੰਦਰ ਪਹਿਲਾਂ ਇੱਕ ਝਾਤੀ ਜ਼ਰੂਰ ਮਾਰੋ ਕਿ ਕੀ ਤੁਹਾਡੇ ਅੰਦਰ ਉਹ ਚੀਜ਼ ਹੈ ਜਿਹਦੇ ਖਿਲਾਫ ਤੁਸੀਂ ਬੋਲ ਰਹੇ ਹੋ, ਉਹ ਤੁਹਾਡੇ ਅੰਦਰ ਨਹੀਂ ਹੈ, ਤੁਹਾਡੀ ਸੋਚ ਕਿਹੋ ਜਿਹੀ ਹੈ। ਫਿਰ ਦੇਖਿਓ ਤੁਸੀਂ, ਤੁਹਾਡਾ ਮਨ, ਤੁਹਾਡਾ ਸਰੀਰ ਬਿਲਕੁਲ ਸਮਰੱਥ ਬਣ ਜਾਏਗਾ ਔਰ ਗੁਰੂ ਘਰ ਦੀ ਉਸ ਮਹਾਨ ਮਰਿਆਦਾ ਨਾਲ ਜੁੜੇਗਾ ਜਿਹਨੂੰ ਅਸੀਂ ਹਮੇਸ਼ਾ ਹੀ ਨਤਮਸਤਕ ਹੁੰਦੇ ਹਾਂ, ਜੇਕਰ ਸਾਡੇ ਅੰਦਰ ਇਹ ਧਾਰਨਾ ਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।